ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਮਹਿੰਦਰਪਾਲ ਲੂੰਬਾ, ਮੈਂਬਰ ਕਾਲੇ_ਪਾਣੀ_ਦਾ_ਮੋਰਚਾ ਪੰਜਾਬ, ਅੱਜ ਤੁਹਾਡੇ ਸਨਮੁਖ ਇੱਕ ਅਪੀਲ ਕਰਨ ਲਈ ਹਾਜ਼ਰ ਹੋਇਆ। ਜਿਸ ਤਰ੍ਹਾਂ ਜ਼ਿਆਦਾਤਰ ਪੰਜਾਬੀਆਂ ਨੂੰ ਪਤਾ ਲੱਗ ਹੀ ਚੁੱਕਿਆ ਹੈ ਕਿ ਪੰਜਾਬ ਦੇ ਕੁਝ ਸੁਹਿਰਦ ਲੋਕਾਂ ਵੱਲੋਂ ਜੋ ਪਿਛਲੇ 16 ਸਾਲ ਤੋਂ ਬੁੱਢੇ ਦਰਿਆ ਦਾ ਪਾਣੀ ਸਤਲੁਜ ਦੇ ਵਿੱਚ ਡਿੱਗ ਰਿਹਾ, ਉਹਦੀ ਲੜਾਈ ਲੜ ਰਹੇ ਆ 16 ਸਾਲ ਤੋਂ। ਜੋ ਬੁੱਢੇ ਦਰਿਆ ਦਾ ਪਾਣੀ ਸਤਲੁਜ ਦੇ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਮਿਲਦਾ ਹੈ, ਉਹਦੇ ਖਿਲਾਫ ਲੜਾਈ ਲੜ ਰਹੇ ਆ। ਸੋ 2016-17 ਤੋਂ ਮੈਂ ਵੀ ਇਸ ਲੜਾਈ ਦੇ ਵਿੱਚ ਹਿੱਸਾ ਲੈ ਰਿਹਾ। ਉਮੀਦ ਸੀ ਕਿ ਜਿਹੜੀ ਨਵੀਂ ਸਰਕਾਰ ਆਈ ਆ, ਉਹ ਇਸ ਮਸਲੇ ਦਾ ਹੱਲ ਕਰੇਗੀ, ਕਿਉਂਕਿ ਮੁੱਖ ਮੰਤਰੀ ਤੋਂ ਲੈ ਕੇ ਸਪੀਕਰ ਸਾਹਿਬ ਤੇ ਬਹੁਤੇ ਕੈਬਨਿਟ ਮੰਤਰੀ ਤੱਕ ਵੀ ਇੱਥੇ ਬੁੱਢੇ ਦਰਿਆ ਤੇ ਆ ਕੇ ਬੋਤਲਾਂ ਭਰ ਭਰ ਕੇ ਲਿਜਾਂਦੇ ਰਹੇ ਹੈ। ਯਾਦ ਹੈ ਕਿ 2018 ਦੇ ਵਿੱਚ ਇਹਨਾਂ ਵੱਲੋਂ 150 ਬੋਤਲ ਭਰੀ ਗਈ ਸੀ ਤੇ ਚੰਡੀਗੜ੍ਹ ਜਾ ਕੇ ਜਿਹੜੇ ਕਾਂਗਰਸ ਦੇ ਵਿਧਾਇਕ ਸੀ ਜਾਂ ਮੁੱਖ ਮੰਤਰੀ ਸਾਹਿਬ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਦਿਖਾਈਆਂ ਸੀ। ਕਹਿਣ ਤੋਂ ਭਾਵ ਕੀ ਹੈ ਕਿ ਰੱਜ ਕੇ ਰਾਜਨੀਤੀ ਕੀਤੀ ਸੀ ਇਸ ਆਮ ਆਦਮੀ ਪਾਰਟੀ ਨੇ ਤੇ ਇਹਨਾਂ ਤੋਂ ਉਮੀਦ ਸੀ ਕਿ ਵੀ ਇਹ ਇਸ ਮਸਲੇ ਦਾ ਹੱਲ ਕਰਨਗੇ। 2 ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ, ਹਾਲਾਂਕਿ ਇੱਕ ਇੱਕ ਮਿੰਟ ਹੈ ਜਿਹੜਾ ਉਹ ਪੰਜਾਬ ਤੇ ਭਾਰੀ ਪੈ ਰਿਹਾ ਹੈ, ਕਿਉਂਕਿ ਜਿਹੜਾ ਉਹ ਕਾਲਾ ਪਾਣੀ ਦਾ ਦਰਿਆ, ਇੱਕ ਬੁੱਢਾ ਦਰਿਆ ਜਿਹੜਾ ਸਤਲੁਜ ਦੇ ਵਿੱਚ ਰਲਦਾ ਪਿਆ ਹੈ, ਉਹ ਅੱਗੇ ਜਾ ਕੇ ਮਾਲਵੇ ਦੇ ਸਾਰੇ ਖੇਤਰ ਨੂੰ ਤੇ ਰਾਜਸਥਾਨ ਦੇ ਕੁਝ ਏਰੀਏ ਨੂੰ ਕੈਂਸਰ, ਕਾਲਾ ਪੀਲੀਆ, ਲਿਵਰ ਸਰੋਸਿਸ, ਪਤਾ ਨਹੀਂ ਕਿਹੋ ਜਿਹੀਆਂ ਕਿਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਉਹ ਵੰਡ ਰਿਹਾ। ਸੋ ਇਹਦੇ ਖਿਲਾਫ ਹੁਣ 2 ਸਾਲ ਦਾ ਇੰਤਜ਼ਾਰ ਕਰਨ ਤੋਂ ਬਾਅਦ 18 ਜੂਨ ਨੂੰ ਅਸੀਂ ਫੇਰ ਉਸੇ ਪੁਆਇੰਟ ਤੇ ਪਿੰਡ ਬੱਲੀਪੁਰ ਇਕੱਠੇ ਹੋਏ ਸੀ, ਜਿੱਥੇ ਬੁੱਢੇ ਦਰਿਆ ਦਾ ਤੇ ਸਤਲੁਜ ਦਾ ਸੰਗਮ ਹੁੰਦਾ ਹੈ। ਲੱਖਾ ਸਿਧਾਣਾ ਜੀ, ਅਮਿਤੋਜ ਮਾਨ ਜੀ, ਇੰਜੀਨੀਅਰ ਜਸਕੀਰਤ ਸਿੰਘ ਜੀ ਲੁਧਿਆਣਾ, ਡਾਕਟਰ ਅਮਨਦੀਪ ਬੈਂਸ, ਕੁਲਦੀਪ ਸਿੰਘ ਜੀ ਖਹਿਰਾ, ਦਲੇਰ ਸਿੰਘ ਡੋਡ ਤੇ ਮੈਂ, ਗੁਰਪ੍ਰੀਤ ਚੰਦਬਾਜਾ ਜੀ ਅੱਜ ਕੱਲ੍ਹ ਅਮਰੀਕਾ ਦੇ ਵਿੱਚ ਨੇ, ਜਿਹੜੇ ਇਸ ਦੀ ਪਹਿਲਾਂ ਅਗਵਾਈ ਕਰਦੇ ਸੀ। ਸੋ ਅਸੀਂ ਇੱਕ ਉਸ ਦਿਨ ਪ੍ਰਣ ਕੀਤਾ ਸੀਗਾ ਕਿ ਇਹ ਜਿਹੜਾ ਬੁੱਢੇ ਦਰਿਆ ਦਾ ਪਾਣੀ ਕਾਲੇ ਸਤਲੁਜ ਦੇ ਵਿੱਚ ਡਿੱਗਦਾ ਪਿਆ, ਇਹਨੂੰ ਬੰਦ ਕਰਾਉਣ ਲਈ ਇੱਕ ਹੁਣ ਆਰ ਪਾਰ ਦੀ ਲੜਾਈ ਹੈ ਜਿਹੜੀ ਵਿੱਢੀ ਜਾਣੀ ਹੈ। ਤੇ ਉਹ ਲੜਾਈ ਅਸੀਂ ਲੈ ਕੇ ਲੋਕਾਂ ਦੇ ਵਿੱਚ ਗਏ ਹਾਂ। ਪਿਛਲੇ ਲਗਭਗ 2 ਮਹੀਨੇ ਤੋਂ ਅਸੀਂ ਟਿਕ ਕੇ ਨਹੀਂ ਬੈਠੇ। ਲੱਖਾ ਸਿਧਾਣਾ ਵੀਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਿਹਾ ਹੈ। ਮੋਗੇ ਜ਼ਿਲ੍ਹੇ ਦੇ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਨੇ ਆਪਣਾ ਟੂਰ ਕੀਤਾ ਤੇ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਬਠਿੰਡਾ, ਕਹਿਣ ਤੋਂ ਭਾਵ ਕੀ ਹੈ ਕਿ ਉਹਨਾਂ ਨੇ ਲਗਭਗ 6-7 ਜ਼ਿਲ੍ਹੇ ਜਿਹੜੇ ਹੈ ਉਹ ਪੂਰੀ ਤਰ੍ਹਾਂ ਕਵਰ ਕਰ ਦਿੱਤੇ ਆ।
ਸੋ ਉਹਨਾਂ ਵੱਲੋਂ ਕਾਲੇ_ਪਾਣੀ_ਦਾ_ਮੋਰਚਾ ਪੰਜਾਬ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਹੈ, ਉਹ ਇਹ ਹੈ ਕਿ 24 ਅਗਸਤ ਨੂੰ ਅਸੀਂ ਵੇਰਕਾ ਪਲਾਂਟ ਲੁਧਿਆਣਾ ਵਿਖੇ ਇਕੱਠੇ ਹੋਣਾ। ਉੱਥੇ ਸਮੁੱਚੇ ਪੰਜਾਬੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ, ਤਾਂ ਜੋ ਸਰਕਾਰ ਨੂੰ ਇੱਕ ਸਪਸ਼ਟ ਸੁਨੇਹਾ ਦਿੱਤਾ ਜਾ ਸਕੇ ਕਿ ਅਸੀਂ ਇਹ ਜ਼ਹਿਰਾਂ ਹੁਣ ਹੋਰ ਬਰਦਾਸ਼ਤ ਨਹੀਂ ਕਰਾਂਗੇ। ਬਹੁਤ ਹੋ ਗਿਆ, ਪਿਛਲੇ 40 ਸਾਲ ਤੋਂ ਅਸੀਂ ਇਹ ਜ਼ਹਿਰਾਂ ਪੀ ਰਹੇ ਹਾਂ, ਕਿਉਂਕਿ 1984 ਤੱਕ ਜਿਹੜਾ ਹੈ ਬੁੱਢੇ ਦਰਿਆ ਦਾ ਪਾਣੀ ਪੀਣ ਯੋਗ ਸੀ। ਉਸ ਤੋਂ ਬਾਅਦ ਇਹ ਲਗਾਤਾਰ ਜ਼ਹਿਰੀਲਾ ਗੰਧਲਾ ਹੁੰਦਾ ਹੁੰਦਾ ਅੱਜ ਇਹ ਜ਼ਹਿਰੀਲਾ ਹੋ ਚੁੱਕਿਆ ਹੈ ਔਰ ਉਹਦੇ ਵਿੱਚ ਬਹੁਤ ਸਾਰੀ ਇਲੈਕਟ੍ਰੋਪਲੇਟਿੰਗ ਇੰਡਸਟਰੀ, ਡਾਈਂਗ ਇੰਡਸਟਰੀ ਔਰ ਡੇਅਰੀ ਇੰਡਸਟਰੀ ਤੇ ਅਲੱਗ-ਅਲੱਗ ਤਰ੍ਹਾਂ ਦੀ ਇੰਡਸਟਰੀ ਹੈ ਜਿਹੜੀ ਉਹਦਾ ਵੇਸਟ ਆ ਰਿਹਾ। ਸੋ ਉਹ ਪਾਣੀ ਹੈ ਜਿਹੜਾ, ਜੇਕਰ ਤੁਸੀਂ ਉੱਥੇ ਜਾ ਕੇ ਦੇਖੋ ਤਾਂ ਇਸ ਤਰ੍ਹਾਂ ਉਬਲਦਾ ਪਿਆ, ਉਹਦੇ ਵਿੱਚੋਂ ਜਾਣੀ ਦੀ ਵੱਡੇ ਵੱਡੇ ਗੁਬਾਰੇ ਫੁੱਟਦੇ ਆ, ਬੁਲਬੁਲੇ ਫੁੱਟਦੇ ਆ। ਸੋ ਜਿਹੜਾ ਵੀ ਆਦਮੀ ਉਸ ਮੰਜ਼ਰ ਨੂੰ ਜਾ ਕੇ ਦੇਖ ਲੈਂਦਾ ਹੈ, ਉਹ ਫਿਰ ਟਿਕ ਕੇ ਨਹੀਂ ਬੈਠਦਾ। ਸਾਡਾ ਵੀ ਉਹੀ ਹਾਲ ਹੈ ਕਿ ਮੈਂ 2016-17 ਤੋਂ ਜੁੜਿਆ ਤੇ ਉਦੋਂ ਪਹਿਲਾਂ ਗੁਰਪ੍ਰੀਤ ਚੰਦਬਾਜਾ ਜੀ ਹੁਣੀ 2008-9 ਦੇ ਤੁਰੇ ਹੋਏ ਆ ਇਸ ਲੜਾਈ ਦੇ ਵਿੱਚ। ਸੋ ਉਦੋਂ ਦੇ ਅਸੀਂ ਟਿਕ ਕੇ ਨਹੀਂ ਬੈਠੇ। ਸੋ ਇਸ ਕਰਕੇ ਹੁਣ ਜਿਹੜੀ ਲੜਾਈ ਹੈ ਉਹ ਆਰ-ਪਾਰ ਦੀ ਹੋ ਚੁੱਕੀ ਹੈ। ਇਸ ਲਈ ਸਮੁੱਚੇ ਪੰਜਾਬੀ ਵੀਰਾਂ ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ, ਜਿਨ੍ਹਾਂ ਕੋਲੇ ਵੀ ਸਮਾਂ ਹੈ, 24 ਅਗਸਤ ਨੂੰ ਵੇਰਕਾ ਮਿਲਕ ਪਲਾਂਟ ਲੁਧਿਆਣਾ ਵਿਖੇ ਸਵੇਰ 10 ਵਜੇ ਪਹੁੰਚਣ ਦੀ ਅਸੀਂ ਅਪੀਲ ਕਰਦੇ ਹਾਂ। ਇਹ ਇਕੱਠ ਐਡਾ ਲਾਮਿਸਾਲ ਹੋਣਾ ਚਾਹੀਦਾ ਹੈ ਕਿ ਸਰਕਾਰ ਦੇ ਕੰਨ ਤੱਕ ਸਾਡੀ ਆਵਾਜ਼ ਪਹੁੰਚ ਜੇ, ਕਿਉਂਕਿ ਸਰਕਾਰ ਵਿੰਗੇ ਟੇਢੇ ਢੰਗ ਨਾਲ ਅੱਜ ਵੀ ਉਸ ਇੰਡਸਟਰੀ ਦੀ ਫੇਵਰ ਦੇ ਵਿੱਚ ਹੈ ਜਿਹੜੀ ਇੰਡਸਟਰੀ ਮਨੁੱਖਤਾ ਦਾ ਘਾਣ ਕਰ ਰਹੀ ਹੈ ਔਰ ਜਿਹੜੀ ਇੰਡਸਟਰੀ ਪੂਰੀ ਦੁਨੀਆ ਦੇ ਵਿੱਚ ਬੈਨ ਹੈ। ਇਹ ਜਿਹੜੀ ਡਾਈਂਗ ਇੰਡਸਟਰੀ ਪੰਜਾਬ ਦੇ ਵਿੱਚ ਲਿਆਂਦੀ ਜਾ ਰਹੀ ਹੈ, ਇਹ ਤਾਮਿਲਨਾਡੂ ਦੀ ਹਾਈ ਕੋਰਟ ਨੇ ਉੱਥੋਂ ਬੰਦ ਕੀਤੀ ਹੈ ਤੇ ਉੱਥੋਂ ਸ਼ਿਫਟ ਹੋ ਕੇ ਇੱਥੇ ਆ ਰਹੀ ਹੈ। ਸੋ ਸਾਡੀ ਮੰਗ ਹੈ ਕਿ ਇਹ ਡਾਈਂਗ ਇੰਡਸਟਰੀ ਪੰਜਾਬ ਦੀ ਮੰਗ ਨਹੀਂ ਹੈਗੀ। ਜਿਸ ਤਰ੍ਹਾਂ ਝੋਨਾ ਸਾਡੇ ਪੰਜਾਬ ਦੀ ਮੰਗ ਨਹੀਂ ਸੀ, ਅਸੀਂ ਲੋਕਾਂ ਲਈ ਪੈਦਾ ਕੀਤਾ, ਇਸੇ ਤਰ੍ਹਾਂ ਡਾਈਂਗ ਇੰਡਸਟਰੀ ਸਾਡੇ ਪੰਜਾਬ ਦੀ ਮੰਗ ਨਹੀਂ ਹੈਗੀ। ਇਹ ਅਸੀਂ ਲੋਕਾਂ ਲਈ ਕੱਪੜਾ ਤੇ ਉੱਨ ਰੰਗ ਰੰਗ ਕੇ ਪੂਰੀ ਦੁਨੀਆ ਦੇ ਵਿੱਚ ਭੇਜ ਰਹੇ ਹਾਂ ਔਰ ਪੂਰੀ ਦੁਨੀਆ ਜਿਹੜੀ ਆ ਉਹ ਪੰਜਾਬ ਦੇ ਵਿੱਚ ਭੇਜ ਰਹੀ ਹੈ ਇਹਨਾਂ ਚੀਜ਼ਾਂ ਨੂੰ ਰੰਗਾਈ ਵਾਸਤੇ। ਸੋ ਸਾਡੀ ਸਰਕਾਰ ਨੇ ਇੱਕ ਕਹਿ ਲਓ ਕਿ ਵੀ ਪਰੋਸ ਦਿੱਤਾ ਆਪਣੇ ਆਪ ਨੂੰ ਵੀ ਤੁਸੀਂ ਸਾਡੇ ਦਰਿਆ ਗੰਦੇ ਕਰੋ, ਤੁਸੀਂ ਸਾਡੀ ਧਰਤੀ ਨੂੰ ਕੈਂਸਰ ਕਰੋ, ਤੁਸੀਂ ਸਾਡੇ ਇਨਸਾਨਾਂ ਨੂੰ ਕੈਂਸਰ ਪਰੋਸੋ, ਤੁਸੀਂ ਸਾਡੇ ਪਸ਼ੂਆਂ ਨੂੰ ਕੈਂਸਰ ਪਰੋਸੋ, ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਤੁਸੀਂ ਆ ਕੇ ਇੱਥੇ ਆਪਦਾ ਬਿਜ਼ਨਸ ਕਰੋ।
ਸੋ ਇੰਡਸਟਰੀ ਪੂਰੀ ਦੁਨੀਆ ਦੇ ਵਿੱਚ ਹੈ। ਇਸ ਫੇਜ਼ ਦੇ ਵਿੱਚੋਂ ਪਹਿਲਾਂ ਜਿਹੜੇ ਅੱਜ ਡਿਵੈਲਪਡ ਕੰਟਰੀ ਆ, ਉਹ ਵੀ ਲੰਘ ਚੁੱਕੇ ਆ। ਉਹਨਾਂ ਨੇ ਵੀ ਆਪਦੇ ਦਰਿਆ ਜਿਹੜੇ ਜਾਂ ਕਹਿ ਲਓ ਕੁਦਰਤੀ ਸਰੋਤ ਆ ਜਿਹੜੇ, ਉਹਨਾਂ ਨੇ ਗੰਧਲੇ ਕਰਨੇ ਸ਼ੁਰੂ ਕਰ ਲਏ ਸੀ, ਪਰ ਉਹ ਲੋਕ ਸੰਭਲ ਗਏ। ਅੱਜ ਉਹਨਾਂ ਦੇ ਦਰਿਆਵਾਂ ਦੇ ਵਿੱਚ ਪੱਤਾ ਤੱਕ ਨਹੀਂ ਡਿੱਗਿਆ ਦਿਖਦਾ, ਤੇ ਸਾਡੇ ਦਰਿਆਵਾਂ ਦੇ ਵਿੱਚ ਪਸ਼ੂ ਵੀ ਮਰੇ ਪਏ ਆ। ਜੋ ਹਸਪਤਾਲਾਂ ਦਾ ਗੰਦ ਮੰਦ ਆ, ਉਹ ਵੀ ਦਰਿਆਵਾਂ ਦੇ ਵਿੱਚ ਸਿੱਟਿਆ ਜਾ ਰਿਹਾ। ਜੋ ਪਸ਼ੂਆਂ ਦਾ ਗੰਦ ਮੰਦ ਆ, ਉਹ ਵੀ ਦਰਿਆਵਾਂ 'ਚ ਸੁੱਟਿਆ ਜਾ ਰਿਹਾ, ਤੇ ਜੋ ਮਨੁੱਖਾਂ ਦਾ ਗੰਦ ਆ, ਉਹ ਵੀ ਦਰਿਆਵਾਂ 'ਚ ਆ ਰਿਹਾ, ਤੇ ਜੋ ਫੈਕਟਰੀਆਂ ਦਾ ਗੰਦ ਮੰਦ ਆ, ਉਹ ਵੀ ਸਾਰਾ ਦਰਿਆ ਦੇ ਵਿੱਚ ਆ ਰਿਹਾ। ਔਰ ਇਹ ਉਹ ਦਰਿਆ ਸਤਲੁਜ, ਜਿਹਦੇ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕਰਕੇ ਸਾਨੂੰ ਜਿਹੜਾ ਖਾਲਸਾ ਸਾਜਿਆ ਸੀ ਤੇ ਸਾਨੂੰ ਮਰਜੀਵੜੇ ਬਣਾਇਆ ਸੀ, ਤੇ ਅੱਜ ਉਸੇ ਦਰਿਆ ਦਾ ਪਾਣੀ ਸਾਨੂੰ ਮੌਤ ਵੰਡ ਰਿਹਾ ਹੈ। ਕਿੱਥੇ ਤਾਂ ਅਸੀਂ ਅੰਮ੍ਰਿਤ ਛਕ ਕੇ ਤੇ ਅੰਮ੍ਰਿਤ ਪੀ ਕੇ ਯੋਧੇ ਬਣੇ, ਬਹਾਦਰ ਬਣੇ, ਔਰ ਅਸੀਂ ਮੁਗਲਾਂ ਦੇ ਨਾਲ ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਜਿਹੜਾ ਹੈਗਾ ਉਹ ਆਪਦੇ ਕਹਿ ਲਓ ਬਹਾਦਰੀ ਦਾ ਪ੍ਰਦਰਸ਼ਨ ਕੀਤਾ, ਤੇ ਅੱਜ ਉਸੇ ਸਤਲੁਜ ਦਾ ਪਾਣੀ ਪੀ ਕੇ ਸਾਡੇ ਨੌਜਵਾਨ ਵੀ ਮਰ ਰਹੇ ਆ, ਸਾਡੇ ਬਜ਼ੁਰਗ ਵੀ ਮਰ ਰਹੇ। ਸੋ ਕਹਿਣ ਤੋਂ ਭਾਵ ਕੀ ਹੈ ਕਿ ਕਰੋ ਜਾਂ ਮਰੋ ਦੀ ਲੜਾਈ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਸਾਡੇ ਕੋਲ ਹੋਰ ਸਮਾਂ ਨਹੀਂ ਹੈ। 24 ਅਗਸਤ ਨੂੰ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਜੇਕਰ ਸਰਕਾਰ ਫਿਰ ਵੀ ਨਹੀਂ ਜਾਗੂਗੀ ਤਾਂ ਕਾਲੇ ਪਾਣੀ ਦਾ ਮੋਰਚਾ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈ ਕਿ ਫਿਰ ਇਸ ਬੁੱਢੇ ਦਰਿਆ ਨੂੰ ਬੰਨ੍ਹ ਮਾਰਿਆ ਜਾਊਗਾ, ਕਹਿਣ ਤੋਂ ਭਾਵ ਕਾਲੇ ਪਾਣੀ ਨੂੰ ਬੰਨ੍ਹ ਮਾਰਿਆ ਜਾਊਗਾ। ਉਹਦਾ ਤਰੀਕਾ ਜਿਹੜਾ ਅਸੀਂ ਆਪਦੀਆਂ ਹਮ ਖਿਆਲੀ ਜਥੇਬੰਦੀਆਂ ਨਾਲ ਬੈਠ ਕੇ ਵੇਖਾਂਗੇ ਵੀ ਕਿਸ ਤਰੀਕੇ ਦੇ ਨਾਲ ਉਹ ਬੰਨ੍ਹ ਮਾਰਿਆ ਜਾਣਾ। ਸੋ ਸਾਰੇ ਪੰਜਾਬੀਆਂ ਨੂੰ ਬੇਨਤੀ ਹਾਲ ਦੀ ਘੜੀ ਇਹੀ ਕਿ 24 ਅਗਸਤ ਨੂੰ ਦਿਨ ਸ਼ਨੀਵਾਰ ਸਵੇਰੇ 10 ਵਜੇ ਵੇਰਕਾ ਮਿਲਕ ਪਲਾਂਟ ਲੁਧਿਆਣਾ ਵਿਖੇ ਆਪੋ ਆਪਣੇ ਸਾਧਨਾਂ ਰਾਹੀਂ ਵਹੀਰਾਂ ਘੱਤ ਕੇ ਪੁੱਜੋ। ਤੇ ਜੇਕਰ ਕਿਸੇ ਨੂੰ ਝੰਡੇ ਜਾਂ ਸਟਿੱਕਰ ਚਾਹੀਦੇ ਹੋਣ ਤਾਂ ਉਹ ਮੇਰੇ ਨਾਲ 9417230506 ਤੇ ਸੰਪਰਕ ਕਰ ਸਕਦਾ ਹੈ। ਅਸੀਂ ਕਿਸੇ ਤਰੀਕੇ ਤੁਹਾਡੇ ਕੋਲ ਜ਼ਰੂਰ ਪਹੁੰਚਦੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।